ਲਓ ਜੀ, ਅੱਜ ਆਪਣਾ ਨਵਾਂ ਦਿਨ ਆ ਤੇ ਆਪਣਾ ਨਵੀਂ ਜਿਹੀ ਚੀਜ਼ ਤਿਆਰ ਕਰ ਰਹੇ ਹਾਂ ਜੀ। ਦੱਸੋ ਮੰਮੀ ਜੀ।
ਇਹ ਆ ਭਾਈ ਪੰਜੀਰੀ, ਦੀਪੂ ਆਏ ਸਿਆਲ ਹੀ ਖਾਂਦਾ, ਸਿਆਲ ਸਿਆਲ ਹੁਣ ਇਹ ਪੰਜੀਰੀ ਖਾਊਗਾ। ਇਹ 2 ਕਿਲੋ ਘਿਓ ਦੇ ਵਿੱਚ ਆਪਾਂ ਕਿਲੋ ਬੇਸਣ ਪਾਵਾਂਗੇ ਤੇ ਕਿਲੋ ਪਾਵਾਂਗੇ ਆਟਾ। ਤੇ ਜਿਹੜੀ ਇਹ ਪੰਜੀਰੀ ਆ, ਜੇ ਆਪਾਂ ਮਤਲਬ ਤੁਸੀਂ ਜਿਹੜੀ ਦੀਪੂ ਦੀ ਸਿਹਤ ਤਾਂ ਤੁਸੀਂ ਦੇਖੀ ਹੋਣੀ ਹੈ ਵੀਡੀਓ 'ਚ ਵੀ ਦੀਪੂ ਵੈਸ਼ਨੂੰ ਹੈ, ਵੀ ਹੋਰ ਅੰਡਾ ਮੀਟ ਤੇ ਖਾਂਦਾ ਨਹੀਂ। ਤੇ ਵੀ ਇਹੀ ਆਏ ਸਿਆਲ ਨੂੰ ਅਸੀਂ ਇਹੀ ਪੰਜੀਰੀ ਰਲਾ ਕੇ ਦਿੰਦੇ ਆ ਜੀ। ਆਟਾ ਤਾਂ ਮੈਂ ਪਾਤਾ, ਮੈਂ ਕਿਹਾ ਮਾੜਾ ਜਿਹਾ ਆਟੇ ਨੂੰ ਸੇਕ ਲੱਗ ਜਾਣ ਦੇ।
ਆ ਦੇਖ ਇੱਧਰ ਆ ਕੱਚਾ ਪਿਆ ਇੱਧਰ ਰੱਖਤਾ ਥੋੜਾ ਜਿਹਾ ਮੰਮੀ।
ਹੁਣ ਪਾਉਂਗੀ। ਇਹ ਤਾਂ ਖਰੂਗਾ ਪੁੱਤਰ, ਜਿਵੇਂ ਤੇ ਬੇਸਣ ਪਾਉਣੀ ਆ।
ਆ ਪਿਆ ਜਿਹੜਾ ਖੇੜ ਤੇ ਲੱਗਿਆ ਪਿਆ, ਸਾਈਡ ਵਾਲੀ ਗੱਲ ਕਰਦਾ ਸੀ ਹੈ ਜੀ।
ਤੇ ਇਹਦੇ ਵਿੱਚ ਜਿਹੜੀਆਂ ਆਹ ਪਾਉਣੇ ਨੇ ਆਪਾਂ ਇਹ 'ਚ ਬਦਾਮ, ਖਸਖਸ, ਕਾਜੂ, ਕਮਰਕਸ, ਕਾਲੀ ਮਿਰਚ, ਜਮੈਣ, ਬਹੁਤ ਲਟਰ ਪਟਰ ਸਮਾਨ ਪਾਉਣੇ ਆ ਇਹਦੇ ਵਿੱਚ। ਜਿਹੜੀ ਇਹ ਪੰਜੀਰੀ ਇਹਦੇ 'ਚ ਮੈਂ ਤੁਹਾਨੂੰ ਫਿਰ ਦੱਸੂੰਗੀ ਵੀ ਕੀ ਕੀ ਸਮਾਨ ਪਾਇਆ। ਫਿਰ ਆਪਾਂ ਪੰਜੀਰੀ ਰਲਾ ਲਈਏ ਜੀ। ਆਹ ਹੁਣ ਪਾਵਾਂਗੇ ਆਪਾਂ ਕਿਲੋ ਬੇਸਣ, ਪਹਿਲਾਂ ਪਾਇਆ ਸੀ ਕਿਲੋ ਆਟਾ।
ਧੂੰਆਂ ਬਹੁਤ ਹੋਇਆ ਪਿਆ ਸੀ ਮਸਾਂ। ਬੇਸਣ ਨਾਲ ਐਵੇਂ ਹੈ ਜੀ, ਥੋੜਾ ਫਲੇਵਰ ਨਾ ਪੰਜੀਰੀ ਦਾ
ਨਹੀਂ, ਬੇਸਣ ਚੰਗਾ ਹੈ। ਬੇਸਣ ਹੁੰਦਾ ਨਾ ਜਿਹੜਾ, ਇਹ ਆਪਣੇ ਸਰੀਰ ਦਾ ਗੰਦਾ ਮੰਦਾ ਪਾਣੀ ਸੋਖ ਲੈਂਦਾ।
ਸਵਾਦ ਵੀ ਬਣਾਉਂਦੀ ਹੈ ਚੀਜ਼ ਨੂੰ ਇਹ।
ਹਾਂ, ਤੇ ਬਾਕੀ ਇਹਦੇ ਨਾਲ ਪੰਜੀਰੀ ਸਵਾਦ ਵੀ ਬਣਦੀ ਹੈ, ਇਹ ਵੀ ਗੱਲ ਹੈਗੀ ਹੈ।
ਵਿੱਚ ਵਿੱਚ ਆਪਾਂ ਕਹਿੰਦੇ ਨੇ ਕਿ ਸਵਾਦ ਨਹੀਂ ਲੱਗਦੀ, ਉਹ ਚੀਜ਼ ਖਤਮ ਹੋ ਜਾਂਦੀ, ਪਰ ਐਂ ਜੀ ਕਰਦਾ ਖਾਈ ਖਾਈ ਆ।
ਜਿਹੜਾ ਬੇਸਣ ਆ ਨਾ ਛੇਤੀ ਭੁੱਜਦਾ ਜੀ, ਜਿਹੜਾ ਆਟਾ ਇਹਨੂੰ 10 5 7 ਮਿੰਟ ਪਹਿਲਾਂ ਪਾ ਕੇ ਘਿਓ 'ਚ ਭੁੰਨ ਲਓ।
ਤੇ ਇੱਕ ਹੋਰ ਗੱਲ ਇਹਦੀ ਘੈਂਟ ਲੱਗਦੀ ਜੀ, ਬੇਸਣ ਨਾਲ ਬਣੀ ਪੰਜੀਰੀ ਦੀ ਕਲਰ ਗੋਲਡਨ ਜਿਹਾ ਹੋ ਜਾਂਦਾ। ਜੇ ਆਪਾਂ ਕੱਲੀ ਬੇਸਣ ਦੀ ਬਣਾਉਣੀ ਤਾਂ ਖੁਸ਼ਕ ਜਿਹੀ ਬਣ ਜਾਂਦੀ ਨਾ ਅੰਮੀ।
ਹਾਂਜੀ,
ਇਹ ਹੁਣ ਆਟਾ ਤੇ ਬੇਸਣ ਮਿਕਸ ਆ ਜੀ, ਤੇ ਕਲਰ ਦਾ ਗੋਲਡਨ ਰਹੂਗਾ।
ਇਹ 2 ਕਿਲੋ ਘਿਓ ਹੈ ਜੀ। ਤੁਹਾਨੂੰ ਦੱਸ ਕੇ ਹਟੀ ਆਂ ਵੀ ਕਿਲੋ 'ਚ ਬੇਸਣ ਤੇ ਕਿਲੋ ਆਟਾ, ਜਾਣੀ ਕਿ 2 ਕਿਲੋ ਹੀ ਮਾਲ ਪਾਇਆ ਆਪਾਂ ਨੇ। ਦੀਪੂ ਹੁਣ ਝੋਕਾ ਕਰ ਦੇ। ਤੇ ਬਾਕੀ ਕਦੋਂ ਆਪਾਂ ਦਵਾਈਆਂ ਪਾਵਾਂਗੇ ਇਹਦੇ 'ਚ ਸਾਰੀਆਂ, ਉਹ ਤੁਹਾਨੂੰ ਸਾਰਾ ਕੁਝ ਦੱਸਾਂਗੇ ਅਸੀਂ ਵੀਡੀਓ 'ਚ ਵੀ ਕਦੋਂ ਪਾਈਆਂ, ਕਿਵੇਂ ਪਾਈਆਂ। ਤੇ ਜਦੋਂ ਆਟਾ ਭੁੱਜ ਗਿਆ, ਲਾਲ ਹੋ ਗਿਆ, ਤੁਹਾਨੂੰ ਅਸੀਂ ਉਦੋਂ ਦਿਖਾਵਾਂਗੇ ਜੀ। ਵੈਸੇ ਤੁਹਾਨੂੰ ਦੱਸ ਦਿੰਦੀ ਹਾਂ ਜੀ, ਅਸੀਂ 1.75 ਕਿਲੋ ਖੰਡ ਪਾਵਾਂਗੇ ਇਹਦੇ 'ਚ। ਦੋ ਨਹੀਂ ਪਾਉਂਦੇ ਜੀ, ਬਾਹਲੀ ਮਿੱਠੀ ਜਿਹੀ ਹੋ ਜਾਂਦੀ ਹੈ ਫਿਰ।
ਤੇ ਆਹ
ਇਹ ਆ ਗਿਆ ਜੀ ਖਸਖਸ, ਬਦਾਮ, ਕਾਜੂ, ਪਿਸਤੇ, ਮਗਜ, ਕਾਲੀ ਮਿਰਚ, ਜਮੈਣ, ਕਮਰਕਸ ਤੇ ਦੀਪੂ ਗੂੰਦ ਅੰਦਰ ਰਹਿ ਗਈ।
ਉਹ ਲਿਆਉਣਾ ਹੈ।
ਹਾਂ, ਗੂੰਦ। ਬਸ ਇਹ ਚੀਜ਼ਾਂ ਪਾਈਆਂ ਜੀ ਆਪਾਂ। ਇਹੀ ਦੀਪੂ ਖਾਂਦਾ, ਇਹ ਸਿਆਲ ਖਾਂਦਾ ਜੀ ਇਹ ਪੰਜੀਰੀ। ਅਸੀਂ ਵੀ ਦੋ ਦੋ, ਮੈਂ 2-2 ਕਿਲੋ ਰਲਾ ਕੇ ਤਾਂ ਦਿੰਦੀ ਹਾਂ ਜੀ, ਇੱਕ ਤਾਂ ਵਧੀਆ ਰਲ ਜਾਂਦਾ, ਇੱਕ ਥੋੜਾ ਘਿਓ ਨਾ ਛੇਤੀ ਰਲ ਜਾਂਦਾ। ਹੁਣ 2 ਕਿਲੋ ਇਹ ਦੋ
ਤੇ ਇੱਕ ਖਾਦਾ ਵਧੀਆ ਜਾਂਦਾ ਜੀ, ਨਹੀਂ ਫਿਰ
ਇਹਦੇ 'ਚ ਨਾ ਦਵਾਈਆਂ ਬਾਹਲੀਆਂ ਪਾਉਣੇ ਆ ਅਸੀਂ। ਦੀਪੂ ਬਸ ਇੱਕ ਕੜਛੀ ਮਸਾਂ ਖਾਂਦਾ ਇਹਨੂੰ, ਵਾਧੇ ਖਾਈ ਨਹੀਂ ਸਕਦੀ, ਇਹ ਭਾਰੀ ਹੁੰਦੀ ਹੈ ਜੀ।
ਇੱਕ ਵਾਰੀ ਮੰਮੀ ਨੇ ਸੱਕ ਸੁੱਕ ਜੇ ਪਾਤੀ ਸੀ, ਕੌੜੀ ਬਣ ਗਈ ਜਮਾ, ਉਹ ਨਿੰਮ ਵਰਗੀ।
ਸੱਕ ਨਹੀਂ ਸੀ ਪਾਈ, ਉਹ ਤੇਰੇ ਤੂੰ ਕਹਿੰਦਾ ਨਹੀਂ ਹੁੰਦਾ ਮੇਰੀ ਢੂਹੀ ਦੁਖਦੀ ਹੈ, ਉਹਦੇ ਕਰਕੇ ਪਿਪਲੀ ਪਾਤੀ ਸੀ
ਉਹ ਕੌੜੀ ਨਿੰਮ ਵਰਗੀ ਹੋ ਗਈ ਸੀ।
ਉਹਦੇ 'ਚ, ਦੂਜੀ ਗੂੰਦ ਪਾਤੀ ਸੀ, ਉਹਦੇ ਨਾਲ ਹੋ ਗਈ ਥੋੜੀ ਕੌੜੀ।
ਮੈਂ ਤਾਂ ਖਾਧੀ ਨਹੀਂ ਫਿਰ ਨਾ ਮੈਂ।
ਤੂੰ ਤਾਂ ਨਹੀਂ ਖਾਧੀ, ਮੈਂ ਤਾਂ ਛਕ ਗਈ ਸੀ ਉਦੋਂ, ਕਿਹੜਾ ਮੈਨੂੰ ਸ਼ੂਗਰ ਸੀ, ਮੈਂ ਤਾਂ ਸਾਰੀ ਖਾ ਗਈ ਸੀ। ਚਲੋ ਜੀ, ਆਟਾ ਭੁੱਜ ਜੇ ਤੇ ਤੁਹਾਨੂੰ ਫਿਰ ਅਸੀਂ ਦਿਖਾਉਣੇ ਆ ਪੰਜੀਰੀ।
ਆਹ ਦੇਖੋ ਜੀ,
ਆਟਾ ਆਪਣਾ ਭੁੱਜ ਕੇ ਹੋ ਗਿਆ ਜੀ ਲਾਲ, ਕਿਉਂਕਿ ਇਹ ਆ ਜੀ ਗੂੰਦ। ਗੂੰਦ ਆਪਾਂ ਗਰਮ ਗਰਮ ਚ ਉੱਤੇ ਹੀ ਪਾਉਣੇ ਹੁੰਦੇ ਹਾਂ, ਕਿਉਂਕਿ ਇਹ ਗੂੰਦ ਨਾ ਫੁੱਲੂਗੀ। ਬਾਕੀ ਸਾਰੇ ਜਿਹੜੇ ਪਾਵਾਂਗੇ ਮੇਵੇ, ਉਹ ਥੱਲੇ ਉਤਾਰ ਕੇ ਕੜਾਹੀ ਪਾਵਾਂਗੇ, ਇਕੱਲੀ ਗੂੰਦ ਆਪਾਂ ਉੱਪਰ ਪਾਵਾਂਗੇ ਜੀ, ਕਿਉਂਕਿ ਆਹ ਹੁਣ ਤੁਸੀਂ ਆਪ ਹੀ ਦੇਖ ਲਓ, ਫੁੱਲਣੀ ਸ਼ੁਰੂ ਹੋ ਗਈ। ਇਹ ਫੁੱਲਦੀ ਆ ਗੂੰਦ ਉੱਪਰ ਪਾਈ।
ਬਸ ਮਿੱਠੀ ਅੱਗੇ ਨਾ ਦੇਖੋ, ਮਿੱਠੀ ਮਿੱਠੀ ਚੱਲੀ ਜਾਂਦੀ ਹੈ, ਐਵੇਂ ਸੇਕੀ ਰੱਖਣਾ ਜੀ।
ਉਹ ਅੱਗ ਨਾ ਮਚਾਇਓ ਬਾਹਲੀ, ਜਦੋਂ ਗੂੰਦ ਪਾਤੀ ਫਿਰ ਇਹ ਪੀਲੀ ਹੋ ਜਾਂਦੀ ਹੈ। ਇਹ ਉੱਤੇ ਪਾਉਣ ਚ ਐ ਫਾਇਦਾ, ਹੁਣ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਰਿਹਾ ਵੀ ਦੇਖ ਗੂੰਦ ਕਿੰਨੀ ਫੁੱਲੀ ਪਈ ਹੈ। ਫਿਰ ਇਹ ਜਿਹੜਾ ਤਾਂ ਕੱਚਾਪਣ ਤੋਂ ਗੂੰਦ ਆ ਨਾ, ਇਹ ਦੰਦਾਂ ਨਾਲ ਨਹੀਂ ਲੱਗਦੀ।
ਇਸ ਟਾਈਮ ਤਾਂ ਐਵੇਂ ਜਿਹਾ ਲੱਗਦਾ ਮੈਂ ਖੋਆ ਬਣੀ ਜਾਂਦਾ ਹੁੰਦਾ, ਮੋਟੀ ਜਿਹੀ ਹਾਰਡ ਜੀ ਹੋ ਗਈ।
ਇਹ ਬਣਦੀ ਹੈ ਜੀ ਦੀਪੂ ਦੀ ਚੀਜ਼ੀ। ਹੁਣ ਦੀਪੂ ਸਿਆਲ 'ਚ ਕਈ ਵਾਰੀ ਰੋਟੀ ਨਾ ਪੱਕੂਗੀ ਤਾਂ ਦੁੱਧ ਨਾਲ ਪੰਜੀਰੀ ਖਾ ਕੇ ਸਕੂਲ ਵਗ ਜਾਇਆ ਕਰੂਗਾ। ਸਕੂਲ ਨਹੀਂ ਜੀ, ਜੁਨੀ।
ਖਾਲ।
ਮੈਂ ਤਾਂ ਦੀਪੂ ਵੀ 5-6 ਸਾਲ ਦਾ ਹੀ ਸਮਝ ਰੱਖਿਆ, ਮੈਂ ਕਿਹਾ ਦੀਪੂ ਪੰਜੀਰੀ ਖਾ ਕੇ ਸਕੂਲ ਵਗ ਜਾਇਆ ਕਰੂ।
ਆਹ ਦੇਖੋ ਜੀ, ਲਾਲ ਲਾਲ ਕਲਰ ਹੋ ਗਿਆ ਜੀ।
ਆ ਦੇਖ ਕਿਹੜਾ ਫੁੱਲੀ ਸੀ ਗੂੰਦ, ਹੁਣ ਫੇਰ ਉਵੇਂ ਹੋ ਗਈ। ਹੁਣ ਇਹਦੀ ਚਿਪਚਿਪਾਪਣ ਨਹੀਂ ਲਹੂਗਾ ਜੀ। ਇਹ ਬਾਹਲੀ ਨਾ ਪੰਜੀਰੀ ਜੀ ਮਚਾਵੇ, ਫਿਰ ਇਹਦਾ ਅਸਰ ਜਿਹਾ ਮੱਚ ਜਾਂਦਾ ਵੀ ਥੋੜਾ ਜਿਹਾ ਇਹਨੂੰ ਰੈਡਨੈਸ ਜਿਹੇ 'ਚ ਰੱਖੇ। ਆ ਦੇਖੋ ਜੀ, ਅੱਗ ਆਪਾਂ ਜੀ ਕਰਤੀ ਬੰਦ ਭਾਈ।
ਆਹ ਦੇਖੋ ਬੰਦ ਕਰ।
ਆ ਆਪਣੇ ਪਾਵਾ ਪਿਆ ਸੀ ਜੀ, ਪਾਵੇ ਤੋਂ ਵੀ ਕੰਮ ਲਿਆ।
ਲੱਕੜ ਦਾ ਕਹਿਰ ਜੀ ਮਾਰ ਸੀ, ਕੰਮ ਦੇਈ ਜਾਂਦੀ ਆ।
ਲੈ ਜੀ, ਹੁਣ ਆਪਾਂ ਨੂੰ ਥੱਲੇ ਲਾਹਾਂਗੇ, 2 ਮਿੰਟ ਵੀਡੀਓ ਪੌਜ਼ ਕਰ ਦੇ। ਆ ਲਓ ਜੀ, ਆਪਾਂ ਲਾਹੀ ਕੜਾਹੀ ਥੱਲੇ। ਹੁਣ ਇਹ 'ਚ ਪਾਵਾਂਗੇ ਜੀ ਆਪਾਂ ਦਵਾਈਆਂ ਜੀਆਂ, ਜਾਣੀ ਕਿ ਆਪਾਂ ਲੋਕ ਪਹਿਲਾਂ ਇਹਨਾਂ ਨੂੰ ਦਵਾਈਆਂ ਹੀ ਕਹਿੰਦੇ ਸੀਗੇ, ਬਦਾਮਾਂ ਬਦੂਮਾਂ ਨੂੰ। ਮੰਨ ਕੇ ਚੱਲੋ ਵੀ 2 ਕਿੱਲੋ ਘਿਓ 'ਚ 1.5 ਕਿੱਲੋ ਵਾਂਗੂ ਇਹ ਸਮਾਨ ਪਾਤਾ ਆਪਾਂ। ਲੈ ਦੀਪੂ, ਮਾਰ ਹੁਣ ਖੁਰਚਣਾ ਸਮਾਰ ਕੇ, ਇਹਨੂੰ ਸਮਾਰ ਕੇ ਇੱਕ ਜਾਨ ਕਰਦੇ, ਫਿਰ ਖੰਡ ਪਾਵਾਂਗੇ।
ਪਹਿਲਾਂ ਨੂੰ ਥੋੜਾ ਮਿਕਸ ਜਿਹਾ ਹੋ ਜਾਂਦੇ।
ਹਾਂ, ਖੰਡ ਫਿਰ ਪਾਵਾਂਗੇ ਨਾ, ਫਿਰ ਇਕੱਠਾ ਵੀ ਇਹ ਔਖਾ ਜਿਹਾ ਹੋ ਜਾਂਦਾ। ਆਹ ਦੇਖੋ ਜੀ, ਕਿੱਡਾ ਸੋਹਣਾ ਪੰਜੀਰੀ ਦਾ ਰੰਗ ਬਣੀ ਜਾਂਦਾ। ਬਾਹਲੀ ਮਚਾਇਆ ਜਿਹਾ ਨਾ ਕਰੋ ਜੀ, ਨਾਲੇ ਤਾਂ ਫਿਰ ਉਹ ਆਟਾ ਮੱਚ ਜਾਂਦਾ, ਉਹਦਾ ਤੰਤ ਨਹੀਂ। ਨਾਲੇ ਥੋੜ੍ਹਾ ਰਲਾ ਲਿਆ ਕਰੋ, 2-2 ਕਿੱਲੋ ਰਲਾ ਕੇ ਸਿਆਲ 'ਚ ਦੀਪੂ ਖਾ ਜਾਂਦਾ 5-6 ਕਿੱਲੋ ਘਿਓ, ਦੋ ਤਿੰਨ ਵਾਰੀ ਰਲਾ ਦਿੰਦੇ ਹਾਂ,
ਇੱਕ ਵਾਰ ਚ ਰਲਾਏ ਦਾ ਕੋਈ ਫਾਇਦਾ ਨਹੀਂ ਹੁੰਦਾ।
ਕਿਉਂਕਿ ਬਾਹਲੀ ਪੰਜੀਰੀ ਔਖੀ ਹੋ ਜਾਂਦੀ ਤੇ ਟੇਸਟ ਦਾ ਵੀ ਫਰਕ ਪੈ ਜਾਂਦਾ। ਥੋੜ੍ਹੀ ਥੋੜ੍ਹੀ ਕਰਕੇ ਪੰਜੀਰੀ ਬਣਾਇਆ ਕਰੋ, ਬਹੁਤ ਵਧੀਆ ਪੰਜੀਰੀ ਬਣੂ ਭਾਈ ਇਹ। ਆਹ ਦੇਖ, ਇਹ ਅਸੀਂ ਬਾਹਲੀ ਮਚਾਈ ਨਹੀਂ ਹੈਗੀ।
ਕਲਰ ਗੋਲਡਨ ਹੈ ਜੀ, ਲਾਲ ਗੋਲਡਨ ਹੈ।
ਹਾਂ, ਕਿੰਨਾ ਸੋਹਣਾ ਕਲਰ ਆ ਜੀ, ਆਹ ਦੇਖ, ਕਿਆ ਬਾਤ ਹੈ, ਲਾਲ ਲਾਲ। ਇਹ ਜੇ ਅੱਧਾ ਬੇਸਣ ਆ ਜੀ, ਅੱਧਾ ਆਟਾ। ਬੇਸਣ ਬਹੁਤ ਚੰਗਾ ਆਪਣੇ ਸਰੀਰ ਨੂੰ। ਤੇ ਹੁਣ ਪਾਉਣੇ ਆ ਜੀ ਆਪਾਂ ਖੰਡ, ਇੱਕ ਹੱਥ ਨਾਲ ਪਾਉਂਗੀ।
ਹੁਣ ਲੱਗੂਗਾ ਦੀਪੂ ਦਾ ਜ਼ੋਰ ਜੀ। ਜਦੋਂ ਖੰਡ ਪੈਂਦੀ ਹੈ ਪੰਜੀਰੀ 'ਚ ਉਦੋਂ ਜ਼ੋਰ ਲੱਗਦਾ। ਲਓ ਜੀ, ਹੁਣ ਤੁਹਾਨੂੰ ਅਸੀਂ ਮਿਕਸ ਕਰਕੇ ਦਿਖਾਉਣੇ ਆ। ਦੀਪੂ, ਕਿੱਥੋਂ ਖੜਦੀ ਵੀਡੀਓ? ਮੈਨੂੰ ਆਹ ਫੋਨ ਦਾ ਭੇਤ ਨਹੀਂ ਹੈ ਤੋਂ।
ਤਾਂ ਹਲੇ ਉੱਤੇ ਸੇ ਤੋਂ।
ਹੈ ਤੋਂ?
ਹਾਂ। ਆਹ ਦੇਖੋ ਜੀ, ਆਪਣੀ ਜਿਹੜੀ ਪੰਜੀਰੀ ਆ ਹੋ ਚੁੱਕੀ ਆ ਤਿਆਰ ਜੀ। ਆਹ ਦੇਖੋ, ਸਾਰਾ ਕੁਝ ਮਿਕਸ ਹੋ ਚੁੱਕਿਆ ਚੰਗੀ ਤਰ੍ਹਾਂ। ਸਾਰੇ ਜਿੰਨੇ ਵੀ ਆਪਣੇ ਉਹ ਸੀਗੇ, ਡਰਾਈ ਫਰੂਟ ਸੀਗੇ, ਖੰਡ ਸੀ, ਆਪਾਂ ਪੂਰੀ ਚੰਗੀ ਤਰ੍ਹਾਂ ਉਹ ਕਰਤੀ, ਮਿਕਸ ਕਰਤੀ ਜੀ। ਹੁਣ ਆਪਾਂ ਜਿਹੜਾ ਅੱਜ ਦਾ ਆਪਣਾ ਬਲੌਗ ਆ ਜੀ, ਉਹ ਆਪਾਂ ਬੰਦ ਕਰਨ ਜਾ ਰਹੇ ਹਾਂ ਜੀ। ਤੇ ਆਹ ਦੇਖੋ ਕਿੰਨਾ ਵਧੀਆ ਕਲਰ ਆ ਰਿਹਾ। ਆਹ ਦੇਖੋ ਕਿੰਨਾ ਵਧੀਆ ਕਲਰ ਆ, ਗੋਲਡਨ ਕਲਰ ਆ ਜੀ, ਪੂਰਾ ਸੋਹਣਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਗੋਲਡਨ। ਸੋ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ please like and subscribe the channel ਤੇ ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਸਪੋਰਟ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਉਹਨਾਂ ਨੂੰ ਆਪਣੀ ਵੀਡੀਓ ਗਾਹਾਂ ਦੀ ਗਾਹਾਂ ਭੇਜੋ ਕਿ ਆਪਣੇ ਸਬਸਕ੍ਰਾਈਬਰ ਹੋਰ ਜ਼ਿਆਦਾ ਵੱਧ ਸਕਣ। ਸੋ ਆਪ ਸਭ ਨੂੰ ਗੋਲਡਨ ਪੰਜਾਬ ਚੈਨਲ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।